ਸਾਰੇ ਵੀਰਾਂ ਨੂੰ YouTube channel ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਵੀਰ ਜੀ। ਵੀਡੀਓ ਨੂੰ ਇਗਨੋਰ ਨਾ ਕਰਿਆ ਜੇ, ਐਂਡ ਤੱਕ ਜ਼ਰੂਰ ਵੇਖਿਆ ਜੇ। ਇੱਕ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਰੇ, ਸਾਡਾ ਵੀ ਹੌਸਲਾ ਬੁਲੰਦ ਹੋਵੇ। ਜੇ ਕਿਸੇ ਵੀ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ ਹੈ ਤਾਂ ਸਾਡਾ ਨੰਬਰ ਉੱਪਰ ਲਿਖਿਆ ਹੋਇਆ ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ, ਐਡ ਤੁਹਾਡੀ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਆ ਵੀਰ ਜੀ, ਤਰਾਨਵੇਂ ਮਾਡਲ ਟਰੈਕਟਰ ਆ, D I ਦੋ ਸੌ ਪੈਂਹਠ, ਜ਼ਿਮੀਂਦਾਰਾ ਟਰੈਕਟਰ ਆ, ਘਰ ਦਾ ਰੱਖਿਆ। ਚਾਰੇ ਟਾਇਰ ਐਮ ਆਰ ਐਫ ਦੇ, ਪੰਤਾਲੀ ਪੈਸੇ ਟਾਇਰ ਆ, ਬੇਦਾਗ, ਕਿਤੋਂ ਕੱਟ ਨਹੀਂ। ਇੰਜਣ, ਗੇਅਰ, ਲਿਫਟ ਫੁੱਲ ਹੋਇਆ ਕੰਮ ਵੀਰੇ, ਨਾਲ ਬਿੱਲ ਵੀ ਦੇਵਾਂਗੇ। ਇੰਜਣ ਵੀ ਨਵਾਂ ਬਣਾਇਆ ਏ, ਡੀਜ਼ਲ ਪੰਪ ਵੀ ਫਿਰੋਜ਼ਪੁਰੋਂ ਨਵਾਂ ਵੱਜਾ ਏ। ਰੇਟ ਵੀਰ ਜੀ ਇੱਕ ਲੱਖ ਰੁਪਈਆ, ਮੌਕੇ ਦੇ ਮੌਕੇ ਤੇ ਤੁਹਾਨੂੰ ਫੁੱਲ ਮਾਣ ਤਾਨ ਕਰਕੇ ਟਰੈਕਟਰ ਵਾਹ ਕੇ ਚੈੱਕ ਕਰਕੇ ਵੀ ਦੇਵਾਂਗੇ। ਤੇ ਜ਼ਿਮੀਂਦਾਰਾ ਟਰੈਕਟਰ ਆ ਵੀਰੇ, ਪੰਜਾਬ ਨੰਬਰ। ਰੇਟ ਫਿਰ ਦੁਬਾਰਾ ਦੱਸ ਦਿੰਨੇ, ਇੱਕ ਲੱਖ ਰੁਪਈਆ, ਸਾਰਾ ਓਰੀਜਨਲ D I ਦੋ ਸੌ ਪੈਂਹਠ ਟਰੈਕਟਰ ਆ, ਕਲਮ ਬੁਰਸ਼ ਤੱਕਰ ਨਹੀਂ ਲੱਗਾ। ਤੇ ਅੱਗੇ ਵੀਰ ਜੀ ਕਾਰ ਹੈਗੀ ਦੋ ਮਾਡਲ, ਪੰਜਾਬ ਨੰਬਰ ਗੱਡੀ, ਏਸੀ ਗੱਡੀ ਆ ਵੀਰ ਜੀ, ਬਿਲਕੁਲ ਸਿਰਫ ਤੇਰਾਂ ਹਜ਼ਾਰ ਕਿਲੋਮੀਟਰ ਗੱਡੀ ਚੱਲੀ ਆ। ਸਾਰਾ ਕੁਝ ਇਹਦਾ ਨਾਲ ਦਾ ਜੇ ਵੀਰੇ, ਟਾਇਰਾਂ ਤੱਕਰ ਵੀ ਨਾਲ ਦੇ ਆ ਤੇ ਜੋ ਕੁਝ ਹੈਗਾ ਵੀਰੇ ਏਜੰਸੀ ਦਾ ਨਾਲ ਦਾ ਜੇ। ਤੇ ਘਰ ਰੱਖਣ ਵਾਲੇ ਵੀਰ ਕਨੈਕਟ ਕਰਨ, ਗੱਡੀ ਬਹੁਤ ਵਧੀਆ। ਇੱਕ ਤਾਂ ਥੱਲਿਓ ਹੁੰਦਾ ਵੀਰੇ ਗਲੀ, ਗਲੀ ਤਾਂ ਬੜੀ ਦੂਰ ਦੀ ਗੱਲ ਰਹਿ ਗਈ, ਇਹ ਗੱਡੀ ਨੂੰ ਥੱਲਿਓਂ ਜੰਗਾਲ ਤੱਕਰ ਵੀ ਨਹੀਂ ਲੱਗਾ, ਬਿਲਕੁਲ ਘਰ ਦੀ ਰੱਖੀ ਗੱਡੀ ਆ ਵੀਰੇ। ਇਹ ਵੀ ਵਿਕਿਆਊ ਆ, ਉੱਤੇ ਨੰਬਰ ਵੀਰੇ ਦਿੱਤਾ ਹੋਇਆ ਹੈ, ਜਿਹੜੇ ਵੀਰ ਨੇ ਲੈਣੀ ਆ ਤੇ ਕੰਟੈਕਟ ਕਰ ਸਕਦਾ ਆਪਣੇ ਨਾਲ। ਟਰੈਕਟਰ ਤੇ ਕਾਰ ਵੀਰੇ ਬਿਲਕੁਲ ਘਰ ਦੇ ਰੱਖੇ ਦੋਵੇਂ ਸੰਦ ਵਿਕਾਊ ਨੇ। ਜੇ ਕਿਸੇ ਨੇ ਵੀਰ ਨੇ ਲੈਣਾ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਕੰਟੈਕਟ ਕਰ ਸਕਦੇ ਜੇ। ਅੱਗੇ ਲੈ ਕੇ ਆ ਗਏ ਆ ਵੀਰੇ ਤੁਹਾਡੇ ਸੇਲ ਵਾਸਤੇ ਟਰਾਲਾ ਸੋਲਾਂ ਬਾਈ ਸੱਤ ਦਾ, ਬਿਨਾਂ ਜਿੱਕ ਤੋਂ ਵੀਰੇ ਟਰਾਲਾ। ਇਹ ਵੀਰ ਕੋ ਵੀਰੇ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆ। ਵੀਰ ਕੋਲ ਨਾ ਵੀਰੇ ਚੰਗੇ ਟਰਾਲੇ ਤੇ ਮਤਲਬ ਵੀ ਟਰਾਲੀਆਂ, ਤੇ ਇਹ ਵੀਰ ਕੋਲੋਂ ਦਸ ਫੁੱਟੀ ਟਰਾਲੀ ਤੋਂ ਲੈ ਕੇ ਅਠਾਰਾਂ ਫੁੱਟੇ ਟਰਾਲੇ ਤੱਕ ਤੁਸੀਂ ਹਰੇਕ ਤਰ੍ਹਾਂ ਦਾ ਸਾਈਜ਼ ਮਤਲਬ ਵੀ ਲੈ ਸਕਦੇ ਜੇ। ਤੇ ਇਹ ਵੀਰੇ ਵੀਰ ਦਾ ਏਰੀਆ ਹੈਗਾ ਜੇ ਸ਼੍ਰੀ ਅੰਮ੍ਰਿਤਸਰ ਸਾਹਿਬ ਨੇੜੇ ਵੇਰਕਾ। ਵੀਰ ਦਾ ਨੰਬਰ ਸਕਰੀਨ ਤੇ ਦਿੱਤਾ। ਵੀਰ ਕੋ ਬਹੁਤ ਜ਼ਿਆਦਾ ਸੰਦ ਮੌਕੇ ਤੇ ਹਾਜ਼ਰ ਖੜੇ ਨੇ। ਵੀਰ ਦੇ ਰੇਟ ਤਾਂ ਵੀਰ ਫੋਨ ਤੇ ਦੱਸਣਗੇ, ਬਾਕੀ ਰੇਟ ਵੀਰਾਂ ਨੇ ਸਾਨੂੰ ਦੱਸਿਆ ਆ ਵੀਰੇ, ਬਿਲਕੁਲ ਜਾਇਜ਼ ਆ। ਇਹ ਵੀਰ ਨੇ ਵੇਲੋ ਚਾਰੇ ਪਾਸਿਓਂ ਫੋਟੋਆਂ ਪਾਈਆਂ। ਵੀਰ ਕੋਲ ਨਾ ਵੀਰੇ ਮੌਕੇ ਤੇ ਸੁਪਰ ਸੀਡਰ, ਜੇ ਮੰਨ ਲਓ ਵੀ ਹੁਣ ਗਾਂਹ ਇਸਤੇਮਾਲ ਹੋਣਾ ਹੀ ਆ, ਤੇ ਕਈ ਵੀਰ ਹੁਣ ਇਹਨੂੰ ਕੀ ਕਰਦੇ ਵੀ ਲਾ ਲੈਣਗੇ ਉੱਤੋਂ ਡਰਿੱਲ ਵਗੈਰਾ, ਸਾਰਾ ਸਿਸਟਮ ਥੱਲਿਓ ਰੋਟਾਵੀਟਰ ਤਰ੍ਹਾਂ ਬਣ ਜਾਊਗਾ। ਇਹ ਵੀਰ ਕੋਲ ਮੌਕੇ ਤੇ ਹਾਜ਼ਰ ਏ ਟਰਾਲੇ, ਟਰਾਲੀਆਂ ਤੂੜੀ ਵਾਲੀਆਂ ਤੇ ਤੂੜੀ ਵਾਲੀਆਂ ਕੰਬਾਈਨਾਂ, ਜਿਹਨੂੰ ਕੋਈ ਏਰੀਏ 'ਚ ਵੀਰ ਰੀਪਰ ਕਹਿ ਦਿੰਦੇ ਆ, ਮੌਕੇ ਤੇ ਹਾਜ਼ਰ ਵੀਰ ਕੋਲ ਖੜੀਆਂ ਨੇ। ਆਵੇ ਦੜਬਾ, ਵਿਸ਼ਵਕਰਮਾ ਦੜਬਾ, ਇਹ ਮੇਰਾ ਖਿਆਲ ਇਕਾਹਠ ਇੰਚ ਕਟਰ ਚ ਹੋਊਗੀ ਵੀਰੇ। ਬਹੁਤ ਵਧੀਆ ਮਸ਼ੀਨ ਨਵੀਂ ਹਾਲਤ 'ਚ ਆ ਵੀਰ ਕੋਲ। ਤਵੀਆਂ ਤੇ ਟਰਾਲੇ, ਤੂੜੀ ਵਾਲੀਆਂ ਕੰਬਾਈਨਾਂ ਤੇ ਵੀਰ ਕੋਲ ਮੌਕੇ ਤੇ ਹਾਜ਼ਰ ਖੜੀਆਂ ਨੇ। ਵੀਰ ਨੇ ਕੱਲੀ ਕੱਲੀ ਫੋਟੋ ਪਾਈ ਹੋਈ ਆ ਤੇ ਹੇਠੋਂ ਫਰਸ਼ ਦੀ ਪਈਆਂ ਵਿੱਚੋਂ ਵੀਰ ਨੇ ਪਾਈਆਂ ਹੋਈਆਂ, ਥੱਲਿਓਂ ਵੀਰ ਨੇ ਚਾਰੇ ਪਾਸਿਓਂ ਫੋਟੋਆਂ ਪਾਈਆਂ, ਲਾਜਵਾਬ ਕੀਤਾ ਪਿਆ। ਨਵਾਂ ਹੀ ਟਰਾਲਾ ਪਿਆ, ਬਿਲਕੁਲ ਓਕੇ ਰਿਪੋਰਟ 'ਚ ਟਰਾਲਾ ਹੈ ਤੇ ਵੀਰੇ ਖਰੀਦ ਸਕਦੇ ਆ। ਵੀਰ ਕੋਲ ਆ ਗਿਆ ਜਾਲੀ ਵਾਲੀ ਟਰਾਲੀ, ਕਿਉਂਕਿ ਹੁਣ ਹਿਸਾਬ ਲਾ ਲਓ ਵੀ ਵੀਰੇ ਸੀਜ਼ਨ ਆ ਗਿਆ ਏ ਤੇ ਵੀਰਾਂ ਨੂੰ ਤੂੜੀ ਵਾਸਤੇ ਜ਼ਰੂਰਤ ਪੈਣੀ ਆ। ਅੱਗੇ ਵੀਰੇ ਆਪਣੇ ਜੀਰੇ ਏਰੀਏ ਵਿੱਚ ਨੁਕਰਾ ਖੜਾ ਟਰੈਕਟਰ। ਇਹ ਵੀਰ ਜੀ ਦੋ ਹਜ਼ਾਰ ਤੇਰਾਂ ਮਾਡਲ ਜੇ, ਰੇਟ ਵੀਰ ਨੇ ਕੀਤਾ ਦੋ ਲੱਖ ਪੈਂਤੀ ਹਜ਼ਾਰ ਰੁਪਈਆ, ਬਾਕੀ ਫੁੱਲ ਮੌਕੇ ਤੇ ਮਾਣ ਤਾਣ ਹੋਵੇਗਾ। ਇੰਜਣ ਗੇਅਰ ਲਿਫਟ ਦਾ ਫੁੱਲ ਓਕੇ ਆ। ਇਹ ਹਰਿਆਣਾ ਨੰਬਰ ਜੇ ਵੀਰੇ, ਪੰਜਾਬ 'ਚ ਕਾਪੀ ਮੇਰਾ ਖਿਆਲ ਸ਼ਾਇਦ ਨਾਮ ਹੋਈ ਹੋਈ ਹੋਏਗੀ। ਇਸੇ ਵੀਰ ਕੋਲ ਹੀ ਹੈਗਾ ਚੌਦਾਂ ਸੱਤ ਦਾ ਟਰਾਲਾ, ਬਹੁਤ ਵਧੀਆ। ਰੇਟ ਵੀਰ ਜੀ ਨੇ ਪਾਇਆ ਇੱਕ ਲੱਖ ਪਚਾਨਵੇਂ ਹਜ਼ਾਰ, ਬਾਕੀ ਮੌਕੇ ਤੇ ਫੁੱਲ ਮਾਣ ਤਾਣ ਕੀਤਾ ਜਾਵੇਗਾ। ਏਰੀਆ ਵੀਰ ਦਾ ਜੀਰਾ ਜੇ। ਤੇ ਜਿਹੜੇ ਵੀਰ ਨੇ ਬਿਲਕੁਲ ਫ੍ਰੀ ਵਿੱਚ ਐਡ ਕਰਵਾਉਣੀ, ਸੱਤਰ ਤੇ ਉਨਾਸੀ ਚੁਰਾਸੀ ਹਜ਼ਾਰ ਤੇ ਪੰਜ ਤੋਂ ਫੋਟੋਆਂ ਪੰਜ ਸੱਤ ਪਾਓ, ਤੁਹਾਡੀ ਐਡ ਬਿਲਕੁਲ ਫ੍ਰੀ ਵਿੱਚ ਲੰਘਾ ਦਿੱਤੀ ਜਾਵੇਗੀ। ਧੰਨਵਾਦ ਵੀਰ ਜੀ, ਸਤਿ ਸ਼੍ਰੀ।